ਮੋਦੀ ਸਰਕਾਰ 3, ਜਿਹੜੀ ਨਵੀਂ ਸਰਕਾਰ ਆਈ ਆ, ਇਹ ਤੀਸਰੀ ਵਾਰੀ ਸਰਕਾਰ ਬਣੀ ਆ, ਇਹਨਾਂ ਵਾਸਤੇ ਬਹੁਤ ਸਾਰੀਆਂ ਚੁਣੌਤੀਆਂ ਵਾ। ਸਾਡੇ ਬਹੁਤ ਸਾਰੇ ਕਾਲਰਸ ਨੇ ਉਹ ਚੁਣੌਤੀਆਂ ਗਿਣਾ ਵੀ ਦਿੱਤੀਆਂ ਵਾ ਔਰ ਸਭ ਤੋਂ ਵੱਡੀ ਚੁਣੌਤੀ ਤੇ ਇਹ ਹੈ ਕਿ ਜਿਹਦੇ 14 ਜਾਂ 15 ਸਹਿਯੋਗੀ ਪਾਰਟਨਰਸ ਨੇ, ਇਹਨਾਂ ਨੂੰ ਨਾਲ ਲੈ ਕੇ ਚੱਲਣ ਦੀ। ਕੱਲ ਜਿਸ ਵੇਲੇ ਸ਼ਪਥ ਗ੍ਰਹਿਣ ਸਮਾਰੋਹ ਹੋ ਰਿਹਾ ਸੀ, ਉਸੇ ਵੇਲੇ ਹੀ ਦਿੱਕਤਾਂ ਜਿਹੜੀਆਂ ਵਾ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ। NCP, ਜਿਹੜੀ ਨੈਸ਼ਨਲਿਸਟ ਕਾਂਗਰਸ ਪਾਰਟੀ ਆ ਮਹਾਰਾਸ਼ਟਰ ਦੀ, ਉਹਨਾਂ ਨੂੰ ਇੱਕ ਮਿਨਿਸਟਰ ਆਫ ਸਟੇਟ ਦਾ ਅਹੁਦਾ ਜਿਹੜਾ ਵਾ ਉਹ ਦਿੱਤਾ ਗਿਆ, ਲੇਕਿਨ ਪ੍ਰਫੁੱਲ ਪਟੇਲ, ਜੋ ਕਿ ਪਹਿਲਾਂ ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਨੇ ਉਹ ਅਹੁਦਾ ਲੈਣ ਤੋਂ ਨਾ ਕਰਤੀ। ਉਹਨਾਂ ਕਿਹਾ ਕਿ ਮੈਂ ਕੈਬਨਿਟ ਮੰਤਰੀ ਆ, ਮੇਰੀ ਇਹ ਡਿਮੋਸ਼ਨ ਆ, ਸੋ ਅਸੀਂ ਇਹ ਅਹੁਦਾ ਨਹੀਂ ਲੈਣਾ। ਸੋ ਉਹਨੂੰ ਐਡਜਸਟ ਕਰਨ ਦਾ ਵਾਅਦਾ ਦਾ ਪ੍ਰੋਮਿਸ ਭਾਜਪਾ ਨੇ ਕੀਤਾ ਹੋਇਆ ਵਾ। ਸੋ ਕਹਿਣ ਦਾ ਭਾਵ ਇਹ ਆ ਕਿ ਦਿੱਕਤਾਂ ਜਿਹੜੀਆਂ ਵਾ ਪਹਿਲੇ ਦਿਨ ਤੋਂ ਹੀ ਸ਼ੁਰੂ ਹੋ ਗਈਆਂ, ਸੋ ਅੱਗੇ ਵੀ ਹੋਰ ਦਿੱਕਤਾਂ ਆ ਸਕਦੀਆਂ ਵਾ, ਖਾਸ ਕਰਕੇ TDP ਔਰ ਜਨਤਾ ਦਲ ਯੂਨਾਈਟਿਡ ਤੋਂ। TDP, Chandra ਬਾਬੂ ਨਾਇਡੂ ਜਿਹੜੇ ਉਹਦੇ ਮੁਖੀ ਨੇ, ਉਹਨਾਂ ਕੋਲ 16 MP ਨੇ ਔਰ ਜਨਤਾ ਦਲ ਯੂਨਾਈਟਿਡ ਕੋਲ 12 MP ਨੇ। ਇਹਨਾਂ ਦੋਵਾਂ ਦੇ ਬੇਸਿਸ ਦੇ ਉੱਤੇ, ਦੋਵਾਂ ਦੇ ਸਪੋਰਟ ਦੇ ਨਾਲ ਹੀ ਇਹ ਸਰਕਾਰ ਚੱਲ ਸਕਦੀ ਆ। ਇਹਨਾਂ ਦੋਵਾਂ ਨੇ ਕੋਈ ਬਹੁਤੇ ਮੰਤਰੀ ਦੇ ਅਹੁਦੇ ਤੇ ਨਹੀਂ ਮੰਗੇ, ਉਹਦੇ ਤੇ ਉਹਨਾਂ ਬਾਰਗੇਨਿੰਗ ਨਹੀਂ ਕੀਤੀ। ਇਹ ਬਹੁਤ ਜ਼ਿਆਦਾ, ਜਿਵੇਂ ਹੁਣੇ ਸਾਡੇ ਪ੍ਰੋਫੈਸਰ ਗਿੱਲ ਕਹਿ ਕੇ ਗਏ ਆ ਵੀ ਇਹ ਚਣਕਿਆ ਵਾ ਦੋਵੇਂ, ਚਣਕਿਆ ਦੇ ਇਹਨਾਂ ਨੇ ਮਾਸਟਰਸ ਕੀਤੀ ਆ ਜਾਂ PhD ਕੀਤੀ ਹੋਈ ਆ। ਸੋ ਉਹਨਾਂ ਨੇ ਵੱਡੀ ਮੰਗ ਕੀਤੀ ਹੈ। ਉਹਨਾਂ ਕਿਹਾ ਜੀ ਸਾਨੂੰ ਦੋਵਾਂ ਰਾਜਾਂ ਨੂੰ, ਬਿਹਾਰ ਨੂੰ ਤੇ ਆਂਧਰਾ ਪ੍ਰਦੇਸ਼ ਨੂੰ ਸਪੈਸ਼ਲ ਸਟੇਟਸ ਦਿਓ। ਜੇ ਸਪੈਸ਼ਲ ਸਟੇਟਸ ਸਰਕਾਰ ਨਹੀਂ ਵੀ ਦੇ ਸਕਦੀ ਉਹਨਾਂ ਨੂੰ, ਤੇ ਉਹਨਾਂ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਬਹੁਤ ਵੱਡਾ ਆਰਥਿਕ ਪੈਕੇਜ ਦਿੱਤਾ ਜਾਵੇ, ਕਿਉਂਕਿ ਆਂਧਰਾ ਪ੍ਰਦੇਸ਼ ਨੇ ਅਮਰਾਵਤੀ ਆਪਣੀ ਨਵੀਂ ਕੈਪੀਟਲ ਬਣਾਉਣੀ ਆ। ਸੋ ਉਹ ਵੱਡੀ ਮਾਰ ਜਿਹੜੀ ਆ ਉਹਦੀ ਕੋਸ਼ਿਸ਼ ਉਹ ਕਰ ਰਹੇ ਆ। ਦੇਖਣਾ ਇਹ ਵੀ ਹੋਊਗਾ ਕਿ ਸਪੀਕਰ ਕਿਸ ਦਾ ਬਣਦਾ। ਜਦੋਂ ਇਹੋ ਜਿਹੀ ਗੱਠਜੋੜ ਦੀ ਸਰਕਾਰ ਬਣਦੀ ਆ, ਜਦੋਂ ਸਹਿਯੋਗੀ ਪਾਰਟੀਆਂ ਤੇ ਡਿਪੈਂਡੈਂਟ ਹੁੰਦੀ ਹੈ ਸਰਕਾਰ, ਉਦੋਂ ਸਪੀਕਰ ਦਾ ਬਹੁਤ ਇੰਪੋਰਟੈਂਟ ਅਹੁਦਾ ਬਣ ਜਾਂਦਾ ਵਾ ਔਰ ਦੇਖਦੇ ਹਾਂ ਕਿ ਸਪੀਕਰ ਦਾ ਅਹੁਦਾ ਜਿਹੜਾ ਵਾ ਉਹ ਫਾਈਨਲੀ ਕਿਸ ਨੂੰ ਦਿੱਤਾ ਜਾਵੇਗਾ। ਅੱਜ ਅਨਾਉਂਸਮੈਂਟ ਤੇ ਹੋਈ ਆ ਪੋਰਟਫੋਲੀਓਜ਼ ਦੀ, ਮੈਨੂੰ ਪਤਾ ਨਹੀਂ ਉਹਦੇ 'ਚ ਸਪੀਕਰ ਦੀ ਅਨਾਉਂਸਮੈਂਟ ਹੋਈ ਆ ਹਾਲੀ ਕਿ ਨਹੀਂ। ਇੱਕ ਹੋਰ ਬਹੁਤ ਵੱਡੀ ਚੁਣੌਤੀ ਸਰਕਾਰ ਵਾਸਤੇ ਹੈ ਅਗਨੀਪਥ ਸਕੀਮ, ਜਿਹੜੀ ਫੌਜ ਦੇ ਵਿੱਚ ਭਰਤੀ ਦੀ ਸਕੀਮ ਸੀ, ਉਹਦੇ ਉੱਤੇ ਮੁੜ ਵਿਚਾਰ। ਇਹ ਮੰਗ ਜਿਹੜੀ ਆ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, UP, ਜਿੱਥੋਂ ਬਹੁਤ ਸਾਰੇ ਲੋਕੀ ਭਰਤੀ ਹੁੰਦੇ ਆ ਫੌਜ ਦੇ ਵਿੱਚ, ਉੱਥੋਂ ਕਈ ਦੇਰ ਤੋਂ ਉੱਠ ਰਹੀ ਆ, ਆਲਮੋਸਟ ਪਿਛਲੇ ਸਾਲ ਡੇਢ ਸਾਲ ਤੋਂ ਉੱਠ ਰਹੀ, ਜਦੋਂ ਤੋਂ ਇਹ ਅਗਨੀਪਥ ਸਕੀਮ ਲਿਆਂਦੀ ਗਈ ਆ। ਸਾਬਕਾ ਫੌਜੀਆਂ ਵੱਲੋਂ ਵੀ ਇਹ ਮੰਗ ਕੀਤੀ ਗਈ ਕਿ ਇਹ ਸਕੀਮ ਗਲਤ ਆ, ਇਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਆ। ਪਰ ਹੁਣ ਇਸ ਸਰਕਾਰ ਦੇ ਸਹਿਯੋਗੀ ਪਾਰਟਨਰ ਹੀ ਕਹਿਣ ਲੱਗ ਪਏ ਵੀ ਇਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਆ। ਭਾਜਪਾ ਅੜੀ ਹੋਈ ਸੀ। ਰਾਜਨਾਥ ਸਿੰਘ ਜਿਹੜੇ ਮੰਤਰੀ ਸਨ ਡਿਫੈਂਸ ਦੇ, ਉਹ ਕਹਿ ਰਹੇ ਸੀ ਇਹ ਸਕੀਮ ਬਹੁਤ ਅੱਛੀ ਆ।
ਇਹਦੇ 'ਚ ਥੋੜ੍ਹੀ ਬਹੁਤ ਤਬਦੀਲੀ ਆਊਗੀ, ਪਰ ਸਕੀਮ ਨੂੰ ਅਸੀਂ ਕੰਟੀਨਿਊ ਕਰਾਂਗੇ। ਲੇਕਿਨ ਹੁਣ ਜੇ ਜਨਤਾ ਦਲ ਯੂਨਾਈਟਿਡ ਜਾਂ LJP Ramvilas ਜੀ ਉਹਨਾਂ ਦੀ ਪਾਰਟੀ ਜਿਹੜੀ ਆ, ਉਹਨਾਂ ਵੱਲੋਂ ਇਹ ਡਿਮਾਂਡ ਉੱਠੀ ਆ ਤੇ ਸਰਕਾਰ ਨੂੰ ਇਹ ਨਜ਼ਰਅੰਦਾਜ਼ ਸਰਕਾਰ ਨਹੀਂ ਕਰ ਸਕੂਗੀ, ਇਹਦੇ ਤੇ ਗੌਰ ਕਰਨਾ ਹੀ ਪਵੇਗਾ। ਜਿਹੜਾ ਹੁਣ ਮੈਂ ਗੱਲ ਕਰ ਰਿਹਾ ਸੀਗਾ ਕਿ ਕਿਸਾਨਾਂ ਦਾ ਮਸਲਾ, ਜਿਹਦੇ ਕਰਕੇ ਪਾਰਟੀ ਨੂੰ ਕਾਫੀ ਨੁਕਸਾਨ ਝੱਲਣਾ ਪਿਆ, ਆਲਮੋਸਟ 38 ਸੀਟਾਂ ਸ਼ਾਇਦ ਸਰਕਾਰ ਇਹ ਭਾਜਪਾ ਹਾਰੀ ਆ ਕਿਸਾਨਾਂ ਦੇ ਐਜੀਟੇਸ਼ਨ ਕਰਕੇ। ਪੰਜਾਬ ਦੀਆਂ 2 ਸੀਟਾਂ ਗਈਆਂ, ਅੱਗੇ 2 ਸੀਟਾਂ ਸੀ ਇਹਨਾਂ ਕੋਲ, ਹਰਿਆਣੇ ਦੀਆਂ 10 ਤੋਂ 5 ਰਹਿ ਗਈਆਂ, ਰਾਜਸਥਾਨ ਦੀਆਂ 24 ਤੋਂ 14 ਰਹਿ ਗਈਆਂ। ਰਾਜਸਥਾਨ 'ਚ ਹੋਰ ਤੇ ਹੋਰ ਸ਼੍ਰੀ ਗੰਗਾਨਗਰ ਦੀ ਸੀਟ ਜਿਹੜੀ ਆ ਕਿਸਾਨੀ ਨਾਲ ਜੁੜੀ ਹੋਈ ਸੀਟ ਆ, ਪਿਛਲੀ ਵਾਰੀ ਭਾਜਪਾ ਜਿੱਤੀ ਸੀ 2019 ਚ, ਐਤਕੀ ਭਾਜਪਾ ਉੱਥੋਂ ਹਾਰ ਗਈ ਆ। ਉਸ ਤੋਂ ਇਲਾਵਾ ਵੈਸਟਰਨ ਯੂਪੀ ਦੀਆਂ ਕਰੀਬ 7-8 ਸੀਟਾਂ ਭਾਜਪਾ ਹਾਰ ਗਈ ਆ, ਜਿਹਦੇ 'ਚ ਮੁਜ਼ੱਫਰਨਗਰ, ਸਹਾਰਨਪੁਰ, ਲਖੀਮਪੁਰ ਖੇਰੀ ਵੀ ਸ਼ਾਮਲ ਹੈ। ਲਖੀਮਪੁਰ ਖੇਰੀ ਉਹੀ ਆ ਜਿੱਥੇ ਕਿਸਾਨਾਂ ਨੂੰ ਗੱਡੀ ਥੱਲੇ ਅਸ਼ੋਕ ਮਿਸ਼ਰਾ ਟੈਨੀ ਦੇ ਮੁੰਡੇ ਨੇ ਮਿੱਧਿਆ ਸੀ, ਜਿਹਦੇ ਕਰਕੇ ਬਹੁਤ ਜ਼ਿਆਦਾ ਗੁੱਸਾ ਸੀ ਲੋਕਾਂ ਨੂੰ ਭਾਜਪਾ ਦੇ ਪ੍ਰਤੀ। ਸੋ ਮੇਰਾ ਖਿਆਲ ਹੈ ਕਿ ਭਾਜਪਾ ਨੂੰ ਇਹਦੇ ਉੱਪਰ ਗੌਰ ਕਰਨਾ ਹੀ ਪਵੇਗਾ, ਕਿਸਾਨੀ ਮਸਲਿਆਂ ਦੇ ਉੱਪਰ, MSP ਦੇ ਉੱਪਰ ਪ੍ਰੋਪਰ ਇਮਾਨਦਾਰੀ ਨਾਲ ਕਮੇਟੀ ਬਣਾਉਣੀ ਪਊਗੀ। ਔਰ ਇੱਕ ਚੰਗਾ ਫੈਸਲਾ ਵਾ ਜੇ ਸ਼ਿਵਰਾਜ ਪਟੇਲ ਨੂੰ, ਸ਼ਿਵਰਾਜ ਚੌਹਾਨ ਨੂੰ ਜੇ ਐਗਰੀਕਲਚਰ ਮੰਤਰੀ ਬਣਾਇਆ ਗਿਆ ਵਾ, ਕਿਉਂਕਿ ਉਹ ਸਿਆਣੇ ਨੇ। ਮੱਧ ਪ੍ਰਦੇਸ਼ ਜਿਹੜਾ ਵਾ ਉਹ ਖੇਤੀਬਾੜੀ ਦਾ ਸੂਬਾ ਵਾ, ਉਹ ਸਮਝਦੇ ਆ ਕਿਸਾਨਾਂ ਦੀਆਂ ਦਿੱਕਤਾਂ, ਕਿਸਾਨਾਂ ਦੀਆਂ ਪਰੇਸ਼ਾਨੀਆਂ। ਸੋ ਅਸੀਂ ਆਸ ਕਰਦੇ ਹਾਂ ਕਿ ਕਿਸਾਨਾਂ ਦਾ ਮਸਲਾ ਜਿਹੜਾ ਵਾ ਸਰਕਾਰ ਜ਼ਰੂਰ ਹੱਲ ਕਰਨ ਦੀ ਕੋਸ਼ਿਸ਼ ਕਰੂਗੀ, ਕਿਉਂਕਿ ਪੰਜਾਬ ਤੇ ਹਰਿਆਣਾ ਦਾ ਬਿਲਕੁਲ ਸਿੱਧਾ ਸੰਬੰਧ ਆ ਕਿਸਾਨੀ ਦੇ ਮਸਲੇ ਦੇ ਨਾਲ। ਕਿਸਾਨੀ ਕਰਕੇ ਜਿਹੜਾ ਭਾਜਪਾ ਨੂੰ ਸੇਕ ਜਿਹੜਾ ਲੱਗਾ ਵਾ ਉਹ ਸਿਰਫ ਪੰਜਾਬ, ਹਰਿਆਣਾ, ਹਿਮਾਚਲ, ਪੰਜਾਬ, ਹਰਿਆਣਾ, ਰਾਜਸਥਾਨ 'ਚ ਨਹੀਂ ਲੱਗਾ ਜਾਂ ਵੈਸਟਰਨ ਯੂਪੀ 'ਚ ਨਹੀਂ ਲੱਗਾ, ਉਹ ਝਾਰਖੰਡ ਤੱਕ ਵੀ ਸੇਕ ਪਹੁੰਚਿਆ। ਝਾਰਖੰਡ ਦੇ ਵਿੱਚ ਜਿਹੜਾ ਖੇਤੀਬਾੜੀ ਮੰਤਰੀ ਸੀ ਨਾ ਅਰਜੁਨ ਮੁੰਡਾ, ਜਿਹੜੇ ਨਰਿੰਦਰ ਤੋਮਰ ਤੋਂ ਬਾਅਦ ਐਗਰੀਕਲਚਰ ਮਿਨਿਸਟਰ ਬਣੇ ਸੀ, ਉਹ ਵੀ ਉੱਥੇ ਹਾਰ ਗਏ। ਸੋ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੱਥੋਂ ਤੱਕ ਇਹ ਸੇਕ ਜਿਹੜਾ ਵਾ ਉਹ ਪਹੁੰਚਿਆ ਵਾ। ਔਰ ਮੈਨੂੰ ਲੱਗਦਾ ਵਾ ਵੀ ਪ੍ਰਧਾਨ ਮੰਤਰੀ ਨੂੰ ਪਤਾ ਵਾ ਵੀ ਕਿਸਾਨੀ ਮਸਲਾ ਹੱਲ ਕਰਨਾ ਪਊ, ਕਿਉਂਕਿ ਜਿਹੜੀ ਪਹਿਲੀ ਫਾਈਲ ਉਹਨਾਂ ਨੇ ਮੈਂ ਸੁਣਿਆ ਜਿਹੜੀ ਅੱਜ ਸਾਈਨ ਕੀਤੀ ਆ, ਉਹ ਕਿਸਾਨ ਨਿਧੀ ਫੰਡ ਦੀ ਅਗਲੀ ਇੰਸਟਾਲਮੈਂਟ ਜਿਹੜੀ 17ਵੀਂ ਇੰਸਟਾਲਮੈਂਟ ਸੀ ਉਹ ਰਿਲੀਜ਼ ਕੀਤੀ ਸ਼ਾਇਦ 2000 ਕਰੋੜ ਦੀ, ਜਿਹਦੇ ਨਾਲ ਭਾਜਪਾ ਦਾ ਕਹਿਣਾ ਵਾ ਕਿ ਸ਼ਾਇਦ 8-9 ਕਰੋੜ ਲੋਕਾਂ ਨੂੰ ਫਾਇਦਾ ਹੋਊਗਾ। ਯੂਨੀਫਾਰਮ ਸਿਵਲ ਕੋਡ ਦੇ ਉੱਪਰ ਜਿਹਦੇ ਕਰਕੇ ਕਾਫੀ ਜਿਹੜੇ ਘੱਟ ਗਿਣਤੀਆਂ ਵਾ ਉਹਨਾਂ ਦੇ ਵਿੱਚ ਬੇਚੈਨੀ ਸੀ, ਉਹਦੇ ਤੇ ਵੀ ਸ਼ਾਇਦ ਮੁੜ ਵਿਚਾਰ ਕਰਨਾ ਪਊਗਾ, ਕਿਉਂਕਿ ਸਹਿਯੋਗੀ ਪਾਰਟੀਆਂ ਸ਼ਾਇਦ ਸਰਕਾਰ ਨਾਲ ਸਹਿਮਤ ਨਾ ਹੋਣ ਔਰ ਯੂਨੀਫਾਰਮ ਸਿਵਲ ਕੋਡ ਦਾ ਜਿਹੜਾ ਫੈਸਲਾ ਵਾ ਔਰ ਉਸੇ ਤਰ੍ਹਾਂ ਸਿਟੀਜ਼ਨ ਬਿੱਲ ਜਿਹੜਾ ਵਾ ਉਹਦੇ ਤੇ ਵੀ ਮੁੜ ਵਿਚਾਰ ਹੋਵੇ, ਹੋ ਸਕਦਾ ਉਹਦੇ ਵਿੱਚ ਮੁਸਲਿਮ ਭਾਈਚਾਰੇ ਨੂੰ ਵੀ ਸ਼ਾਮਲ ਕਰਨਾ ਪਵੇ। ਨਿਤਿਸ਼ ਕੁਮਾਰ ਇਹ ਵੀ ਮੰਗ ਕਰਦੇ ਰਹੇ ਨੇ ਕਿ ਨੈਸ਼ਨਲ ਕਾਸਟ ਦਾ ਇੱਕ ਸੈਂਸਸ ਹੋਣਾ ਚਾਹੀਦਾ, ਮੁਲਕ ਭਰ ਦੇ ਵਿੱਚ ਨੈਸ਼ਨਲ ਕਾਸਟ ਸੈਂਸਸ ਹੋਣਾ ਚਾਹੀਦਾ ਵਾ। ਸ਼ਾਇਦ ਇਹਦੇ ਬਾਰੇ ਵੀ ਭਾਜਪਾ ਨੂੰ ਕੁਝ ਨਾ ਕੁਝ ਫੈਸਲਾ ਲੈਣਾ ਪਊਗਾ। ਨਿਤਿਸ਼ ਕੁਮਾਰ ਦੀ ਇਸ ਮੰਗ ਨੂੰ ਸ਼ਾਇਦ ਉਹ ਨਕਾਰ ਨਹੀਂ ਸਕਣਗੇ। ਇਸ ਤੋਂ ਇਲਾਵਾ ਮੈਂ ਹੁਣੇ ਜਿਵੇਂ ਗੱਲ ਕਰਕੇ ਹਟਿਆ, ਸਾਡੇ ਕੁਝ ਕਾਲਰਸ ਨੇ ਵੀ ਕਿਹਾ ਵੀ 293 ਦੇ ਵਿੱਚ ਮਾਈਨੋਰਿਟੀਜ਼ ਦੇ ਵਿੱਚੋਂ ਕੋਈ ਐਮਪੀ ਨਹੀਂ, ਮੁਸਲਿਮ ਭਾਈਚਾਰੇ ਚੋਂ ਕੋਈ ਨਹੀਂ, ਕੋਈ ਸਿੱਖਾਂ ਚੋਂ ਕੋਈ ਨਹੀਂ ਜਿੱਤਿਆ, ਕੋਈ ਕ੍ਰਿਸਚਨ ਨਹੀਂ ਜਿੱਤਿਆ। ਸੋ ਮੇਰੇ ਖਿਆਲ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਦੇਣੀ ਵੀ ਇਸ ਸਰਕਾਰ ਦੀ ਮਜਬੂਰੀ ਹੋ ਸਕਦੀ ਹੈ, ਕਿਉਂਕਿ ਇਹਦੇ ਨਾਲ ਫੋਰਨ ਰਿਲੇਸ਼ਨਸ, ਇੰਟਰਨੈਸ਼ਨਲ ਰਿਲੇਸ਼ਨਸ ਦੇ ਉੱਤੇ ਵੀ ਅਸਰ ਪੈਂਦਾ ਵਾ, ਜਦੋਂ ਜਦੋਂ ਤੁਸੀਂ ਕ੍ਰਿਸਚਨ ਮੁਲਕਾਂ ਦੇ ਨਾਲ ਡੀਲ ਕਰਦੇ ਜੇ। ਪਿਛਲੀ ਸਰਕਾਰ ਜਿਹੜੀ ਆ ਔਰ ਖਾਸ ਕਰਕੇ ਚੋਣਾਂ ਵੇਲੇ ਲਗਾਤਾਰ ਇੱਕ ਤਵਾ ਲੱਗਦਾ ਰਿਹਾ ਵਾ ਵੀ ਕਾਂਗਰਸ ਜਿਹੜੀ ਆ ਉਹ ਮੁਸਲਿਮ ਭਾਈਚਾਰੇ ਨੂੰ ਬਹੁਤ ਬੜਾਵਾ ਦੇ ਰਹੀ ਹੈ, ਉਹਨਾਂ ਨੂੰ ਬਹੁਤ ਪੈਂਡਰ ਕਰ ਰਹੀ ਹੈ, ਬਹੁਤ ਸਹੂਲਤਾਂ ਦੇ ਰਹੀ ਹੈ, ਉਹਨਾਂ ਨੂੰ ਵਾਸਤੇ ਬਹੁਤ ਨਵੀਆਂ ਸਕੀਮਾਂ ਲੈ ਕੇ ਆ ਰਹੀ ਹੈ। ਉਹਦੇ ਤੇ ਵੀ ਹੁਣ ਥੋੜ੍ਹੀ ਜਿਹੀ ਠੱਲ ਪਊਗੀ। ਮੇਰਾ ਖਿਆਲ ਹੈ ਭਾਜਪਾ ਨੂੰ ਥੋੜ੍ਹਾ ਜਿਹਾ ਆਪਣੀ ਨਰਮੀ ਵਰਤਣੀ ਪਊਗੀ, ਕਿਉਂਕਿ ਜੇ ਟੀਡੀਪੀ ਨਾਲ ਹੈ ਉਹਨਾਂ ਦੇ, ਬਿਹਾਰ ਦਾ ਜੇਡੀਯੂ ਨਾਲ ਆ, ਤੇ ਉਹਨਾਂ ਸਟੇਟਾਂ ਦੇ ਵਿੱਚ ਮੁਸਲਿਮ ਭਾਈਚਾਰਾ ਕਾਫੀ ਆ ਔਰ ਆਂਧਰਾ ਪ੍ਰਦੇਸ਼ ਦੇ ਵਿੱਚ ਤੇ ਜਿਹੜਾ OBC quota, ਉਹਦੇ ਵਿੱਚੋਂ 4% ਕੋਟਾ ਮੁਸਲਮਾਨਾਂ ਦਾ ਵੀ ਹੈ। ਸੋ ਇਸ ਕਰਕੇ ਮੇਰੇ ਖਿਆਲ ਮੁਸਲਿਮਸ ਦੇ ਪ੍ਰਤੀ ਥੋੜ੍ਹਾ ਬਹੁਤ ਅਕਮੋਡੇਸ਼ਨ ਦਾ ਰਵੱਈਆ ਜਿਹੜਾ ਵਾ ਇਸ ਸਰਕਾਰ ਨੂੰ ਅਡਾਪਟ ਕਰਨਾ ਪਊਗਾ। ਮੈਨੂੰ ਇਹ ਵੀ ਲੱਗਦਾ ਵਾ ਕਿ ਆਪੋਜੀਸ਼ਨ ਸਟਰੋਂਗ ਆ। ਅੱਗੇ ਆਪੋਜੀਸ਼ਨ ਬਿਲਕੁਲ ਆਲਮੋਸਟ ਨਾ ਮਾਤਰ ਸੀ, ਹੁਣ ਆਪੋਜੀਸ਼ਨ ਸਟਰੋਂਗ ਹੋਣ ਕਰਕੇ ਵੀ ਸਰਕਾਰ ਦੇ ਉੱਤੇ ਪ੍ਰੈਸ਼ਰ ਜ਼ਰੂਰ ਬਣੂਗਾ। ਸੀਬੀਆਈ ਔਰ ਈਡੀ ਨੂੰ ਜਿਸ ਤਰ੍ਹਾਂ ਦੁਰਉਪਯੋਗ ਕੀਤਾ ਜਾ ਰਿਹਾ ਸੀ ਉਹਨਾਂ ਦਾ, ਉਹਦੇ ਤੇ ਵੀ ਮੇਰੇ ਖਿਆਲ ਥੋੜ੍ਹੀ ਬਹੁਤ ਠੱਲ ਜ਼ਰੂਰ ਪਵੇਗੀ। ਅੰਮ੍ਰਿਤਪਾਲ ਦੇ ਉੱਪਰ ਵੀ ਫੈਸਲਾ ਲੈਣਾ ਪਊਗਾ। ਮੇਰਾ ਖਿਆਲ ਇੱਕ ਨਵੀਂ ਸ਼ੁਰੂਆਤ ਜੇ ਪੰਜਾਬ 'ਚ ਵਾਸਤੇ, ਪੰਜਾਬ ਪ੍ਰਤੀ ਕਰਨੀ ਆ, ਤੇ ਸ਼ਾਇਦ ਅੰਮ੍ਰਿਤਪਾਲ ਨੂੰ ਛੱਡ ਕੇ ਉਹਨੂੰ ਇੱਕ ਮੌਕਾ ਦੇਣਾ ਚਾਹੀਦਾ ਵਾ ਕਿ ਉਹ ਨੈਸ਼ਨਲ ਮੇਨ ਸਟ੍ਰੀਮ ਦੇ ਵਿੱਚ ਕੋਈ ਭੂਮਿਕਾ ਨਿਭਾ ਸਕੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਪੰਜਾਬ ਦੇ ਵਿੱਚ ਕਿ ਨਸ਼ਿਆਂ ਪ੍ਰਤੀ ਉਹ ਬਹੁਤ ਚੰਗਾ ਕੰਮ ਇੱਥੇ ਕਰ ਰਿਹਾ ਸੀ। ਆਲ ਇਨ ਆਲ ਮੈਨੂੰ ਲੱਗਦਾ ਵਾ ਕਿ ਇਹ ਸਰਕਾਰ ਨੂੰ ਕੰਸੈਂਸਸ ਦੇ ਨਾਲ ਚੱਲਣਾ ਪਊਗਾ, ਸਾਰਿਆਂ ਨਾਲ ਸਹਿਮਤੀ ਬਣਾ ਕੇ ਅੱਗੇ ਵਧਣਾ ਪਊਗਾ। ਜਿਸ ਤਰ੍ਹਾਂ ਅੱਗੇ ਹਿੰਦੂਤਵਾ ਦੀ ਗੱਲ ਕਰਦੇ ਸੀ, ਰਾਮ ਮੰਦਿਰ ਅਯੋਧਿਆ ਦੀ ਗੱਲ ਕਰਦੇ ਸੀ, ਠੀਕ ਹੈ, ਉਹ ਗੱਲ ਚੱਲਦੀ ਰਹੂਗੀ, ਪਰ ਹੁਣ ਥੋੜ੍ਹਾ ਬਹੁਤ ਬਾਕੀਆਂ ਨੂੰ ਵੀ ਨਾਲ ਲੈ ਕੇ ਚੱਲਣਾ ਪਊਗਾ, ਕਿਉਂਕਿ ਜਿਹੜੀਆਂ ਸਹਿਯੋਗੀ ਪਾਰਟੀਆਂ ਵਾ, ਖਾਸ ਕਰਕੇ ਯੂਪੀ, ਬਿਹਾਰ ਤੋਂ ਜਿਹੜੀ ਜੇਡੀਯੂ ਆ ਔਰ ਟੀਡੀਪੀ ਵਰਗੀਆਂ ਪਾਰਟੀ ਜਿਹੜੀਆਂ ਵਾ, ਉਹ ਸਰਕਾਰ ਤੇ ਜ਼ਰੂਰ ਪ੍ਰੈਸ਼ਰ ਪਾਉਣਗੀਆਂ ਔਰ ਇਹ ਜਿਹੜੇ ਪਾਰਟੀਆਂ ਵਾ, ਇਹ ਸਰਕਾਰ ਦੇ ਉੱਤੇ ਇੱਕ ਤਰੀਕੇ ਦਾ ਚੈੱਕ ਜ਼ਰੂਰ ਰੱਖਣਗੀਆਂ। ਜੇ ਸਰਕਾਰ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਬਣ ਗਿਆ ਇਹਨਾਂ ਸਹਿਯੋਗੀ ਪਾਰਟੀਆਂ ਦਾ, ਤੇ ਦੇਖਦੇ ਹਾਂ ਕਿ ਫਿਰ ਪ੍ਰਧਾਨ ਮੰਤਰੀ ਮੋਦੀ ਬੜੇ ਹੰਢੇ ਹੋਏ ਸਿਆਸੀ ਲੀਡਰ ਨੇ, ਉਹ ਫਿਰ ਕੀ ਰਵੱਈਆ ਅਪਣਾਉਂਦੇ ਆ। ਮੈਨੂੰ ਯਾਦ ਆ 1998 ਦੇ ਵਿੱਚ ਜਿਸ ਵੇਲੇ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸਨ, ਉਦੋਂ ਵੀ ਕੋਲੀਸ਼ਨ ਗਵਰਨਮੈਂਟ ਸੀ, ਉਹਨਾਂ ਤੇ ਪ੍ਰੈਸ਼ਰ ਬਣ ਗਿਆ। ਕੋਲੀਸ਼ਨ ਪਾਰਟਨਰਸ ਜਿਹੜੇ ਸੀ, ਉਹਨਾਂ ਤੇ ਲਗਾਤਾਰ ਪ੍ਰੈਸ਼ਰ ਪਾ ਰਹੇ ਸਨ। ਉਹਨਾਂ ਨੇ ਕੀ ਕੀਤਾ ਸੀ? ਨਿਊਕਲੀਅਰ ਬਲਾਸਟ ਕੀਤਾ ਸੀ ਉਹਨਾਂ ਨੇ। ਹੁਣ ਤੇ ਖੈਰ ਨਿਊਕਲੀਅਰ ਬਲਾਸਟ ਦੀ ਇਸ ਵੇਲੇ ਲੋੜ ਨਹੀਂ, ਲੇਕਿਨ ਜੇ ਇਸ ਸਰਕਾਰ ਦੇ ਉੱਤੇ ਪ੍ਰੈਸ਼ਰ ਲਗਾਤਾਰ ਬਣਦਾ ਗਿਆ ਤਾਂ ਇਹ ਸਰਕਾਰ ਜਾਂ ਨਰਿੰਦਰ ਮੋਦੀ ਆਪਣੇ ਆਪ ਨੂੰ ਸਹੀ ਸਾਬਤ ਕਰਨ ਵਾਸਤੇ ਜਾਂ ਉਸ ਪ੍ਰੈਸ਼ਰ ਨੂੰ ਰਿਲੀਵ ਕਰਨ ਵਾਸਤੇ ਕੀ ਕਰਨਗੇ, ਉਹ ਮੇਰੇ ਖਿਆਲ ਸਮਾਂ ਹੀ ਦੱਸੇਗਾ। ਪਰ ਲੱਗਦਾ ਵਾ ਕਿ ਇੱਕ ਨਵੀਂ ਸ਼ੁਰੂਆਤ ਹੋਣ ਜਾ ਰਹੀ ਆ ਔਰ ਅਸੀਂ ਆਸ ਕਰਦੇ ਹਾਂ ਕਿ ਉਸ ਨਵੀਂ ਸ਼ੁਰੂਆਤ ਦੇ ਵਿੱਚ ਪੰਜਾਬ ਨਾਲ ਜਿਹੜੀ ਹੁਣ ਤੱਕ ਕਨਫੈਡਰੇਸ਼ਨ ਬਣੀ ਸੀ ਜਾਂ ਪੰਜਾਬ ਦੀ ਕਨਫੈਡਰੇਸ਼ਨ ਬਣੀ ਸੀ, ਉਹਦੇ 'ਚ ਥੋੜ੍ਹੀ ਬਹੁਤ ਨਰਮੀ ਨਜ਼ਰ ਆਊਗੀ, ਉਹਦੇ 'ਚ ਵੀ ਇੱਕ ਨਵੀਂ ਸ਼ੁਰੂਆਤ ਜਿਹੜੀ ਹੈ ਉਹ ਨਜ਼ਰ ਆਵੇਗੀ। ਇਹ ਸੀ ਮੇਰਾ ਵਿਸ਼ਲੇਸ਼ਣ। ਮੈਂ ਜਾਂਦੇ ਜਾਂਦੇ ਦੱਸ ਦਵਾਂ ਕਿ ਦਲਜੀਤ ਸੰਧੂ ਤੇ ਗੁਰਮ ਸਿੱਧੂ ਦਾ ਤਾਜ਼ਾ ਕਮੈਂਟ ਵੀ ਇਸ ਸਾਡੇ ਫੇਸਬੁੱਕ ਤੇ ਉੱਪਰ ਆਇਆ ਵਾ। ਗੁਰਮ ਸਿੱਧੂ ਕਹਿ ਰਹੇ ਨੇ ਕਿ ਲੱਗਦਾ ਵਾ ਕਿ ਟੀਡੀਪੀ ਸਪੀਕਰ ਦੀ ਪੋਸਟ ਵਾਸਤੇ ਬਾਰਗੇਨ ਕਰਨਗੇ ਤੇ ਜੇਡੀਯੂ ਟੀਡੀਪੀ ਦੋਵੇਂ ਐਨਡੀਏ ਕੋਆਰਡੀਨੇਸ਼ਨ ਕਮੇਟੀ ਦੀ ਕਨਵੀਨਰ ਦੀ ਪੋਸਟ ਵਾਸਤੇ ਬਾਰਗੇਨ ਕਰਨਗੇ। ਜੇਡੀਯੂ ਜਿਹੜਾ ਵਾ ਉਹ ਰੇਲਵੇ ਤੇ ਜੇਡੀਯੂ ਸੈਕੂਲਰ ਜਿਹੜੇ ਨੇ ਉਹ ਐਗਰੀਕਲਚਰ ਚਾਹੁੰਦੇ ਸਨ। ਬਾਕੀ ਦੇਖਾਂਗੇ ਕਿ ਅੱਗੇ ਅੱਗੇ ਕੀ ਹੁੰਦਾ ਵਾ। ਵਾਕਈ ਜੀ ਆਪਾਂ ਸਾਰਿਆਂ ਨੂੰ ਇੰਤਜ਼ਾਰ ਹੀ ਕਰਨਾ ਪਊਗਾ, ਪਰ ਨਵੀਂ ਸਰਕਾਰ ਬਣੀ ਆ, ਸੋ ਨਵੀਂ ਸਰਕਾਰ ਤੇ ਸਾਰਿਆਂ ਨੂੰ ਬਹੁਤ ਆਸ਼ਾਵਾਂ ਨੇ, ਆਸਾਂ ਨੇ, ਸਾਨੂੰ ਵੀ ਬਹੁਤ ਆਸਾਵਾਂ ਅਸੀਂ ਸੋਚਦੇ ਔਰ ਅਸੀਂ ਆਸ ਕਰਦੇ ਹਾਂ ਕਿ ਅਗਲੀ ਸਰਕਾਰ ਜਿਹੜੀ ਆਪਣੇ ਸਾਰਿਆਂ ਦੇ ਹਿੱਤ ਵਾਸਤੇ ਕੰਮ ਕਰੇਗੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਤੋਂ ਲੈ ਰਿਹਾ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।